ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਦਿਨ ਦੇ ਵੇਲੇ ਮੌਸਮ ਦੀ ਗਤੀਵਿਧੀ ਸਾਨੂੰ ਬਹੁਤ ਠੀਕ ਠਾਕ ਦੇਖਣ ਨੂੰ ਮਿਲੀ, ਹਵਾ ਵੀ ਚੱਲੀ, ਠੰਡ ਦਾ ਮਾਹੌਲ ਵੀ ਰਿਹਾ। ਤੇ ਹੁਣ ਆਪਾਂ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੇ ਹਾਲਾਤ, 10 ਦਸੰਬਰ 2024। ਗੱਲ ਕੀਤੀ ਜਾਵੇ ਸੈਟਲਾਈਟ ਇਮੇਜ ਦੀ, ਤਾਂ ਇਮੇਜ ਤੋਂ ਸਾਫ਼ ਕਲੀਅਰ ਹੋ ਰਿਹਾ ਕਿ ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਸਿਸਟਮ ਬਣੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਜੰਮੂ ਕਸ਼ਮੀਰ, ਲੇਹ, ਹਿਮਾਚਲ, ਉੱਤਰਾਖੰਡ, ਇਹਨਾਂ ਵਿੱਚ ਸਿਸਟਮ ਬਣੇ ਹੋਏ ਨੇ। ਹਿਮਾਚਲ ਦੇ ਸਾਨੂੰ ਸ਼ਿਮਲਾ ਇਲਾਕੇ ਦੇ ਨੇੜੇ ਤੇੜੇ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਬਰਫ਼ਬਾਰੀ ਦੇ ਖਬਰਾਂ ਆਈਆਂ ਨੇ, ਜਿਸ ਦੇ ਨਾਲ ਪੰਜਾਬ ਦੇ ਤਾਪਮਾਨ ਵਿੱਚ ਵੀ ਕਾਫੀ ਗਿਰਾਵਟ ਆਈ ਹੈ। ਬੀਤੇ ਕੱਲ੍ਹ ਵੀ ਕਾਫੀ ਠੰਡ ਦਾ ਵਾਲਾ ਮਾਹੌਲ ਦਿਨ ਦੇ ਵੇਲੇ ਦੇਖਣ ਨੂੰ ਮਿਲਿਆ ਸੀ ਤੇ ਅੱਜ 10 ਤਰੀਕ ਦੇ ਦੁਪਹਿਰ ਵੇਲੇ ਵੀ ਕਾਫੀ ਜ਼ਿਆਦਾ ਠੰਡੀ ਹਵਾ ਪੱਛਮ ਦਿਸ਼ਾ ਤੋਂ ਅਤੇ ਨਾਲ ਦੀ ਨਾਲ ਚੰਗੀ ਧੁੱਪ ਵੀ ਲੱਗ ਰਹੀ ਸੀ, ਪਰ ਧੁੱਪ ਦਾ ਅਸਰ ਨਾ ਮਾਤਰ ਦੇ ਬਰਾਬਰ ਹੀ ਰਹਿ ਗਿਆ, ਕਿਉਂਕਿ ਹਵਾ ਕਾਫੀ ਕੋਲਡ ਵੇਵ ਤਰੀਕੇ ਨਾਲ ਚੱਲ ਰਹੀ ਸੀ। ਕਿਉਂਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਜਾਰੀ ਹੋਇਆ ਹੈ ਕਿ 14 ਤਰੀਕ ਤੱਕ ਕੋਲਡ ਵੇਵ ਯਾਨੀ ਕਿ ਸ਼ੀਤ ਲਹਿਰ ਦਾ ਮਾਹੌਲ ਬਣਿਆ ਰਹੇਗਾ। ਅਜਿਹੇ ਦੇ ਵਿੱਚ ਅੱਜ ਰਾਤ ਦੀ ਗੱਲ ਕੀਤੀ ਜਾਵੇ ਤਾਂ ਰਾਤ ਦੇ ਮੌਸਮ ਵੀ ਕਾਫੀ ਠੰਡਾ ਦਿਖਾਈ ਦੇ ਰਿਹਾ ਹੈ। ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਸ਼ਾਮ ਦੇ ਵੇਲੇ ਤਾਪਮਾਨ ਲਗਭਗ 18 ਤੋਂ ਲੈ ਕੇ 15 ਡਿਗਰੀ ਦੇ ਵਿਚਕਾਰ ਅਤੇ ਰਾਤ ਹੁੰਦੇ ਹੁੰਦੇ ਤਾਪਮਾਨ 10 ਵਜੇ ਤੋਂ ਬਾਅਦ ਅਚਾਨਕ ਗਿਰਨੇ ਸ਼ੁਰੂ ਹੋਣਗੇ, ਜੋ ਕਿ ਸਵੇਰ ਹੁੰਦੇ ਹੁੰਦੇ 2 ਤੋਂ 3 ਡਿਗਰੀ ਤੱਕ ਆ ਜਾਣਗੇ। ਕਾਫੀ ਸਰਦ ਰਾਤ ਹੁਣ ਅੱਜ ਦੇਖਣ ਨੂੰ ਮਿਲੇਗੀ। ਥੋੜ੍ਹੀ ਬਹੁਤੀ ਹਵਾ ਪੱਛਮ ਦਿਸ਼ਾ ਤੋਂ ਵੀ ਚੱਲਦੀ ਹੋਈ ਦਿਖਾਈ ਦੇਵੇਗੀ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਫਿਲਹਾਲ ਠੰਡ ਦੇ ਹੀ ਹਾਲਾਤ ਨੇ। ਕੋਹਰੇ ਦੇ ਹਾਲਾਤ ਜਿਹੜੇ ਨੇ ਉਹ ਸਾਨੂੰ ਆਉਂਦੇ 2 ਤੋਂ 3 ਦਿਨ ਤੱਕ ਦੇਖਣ ਨੂੰ ਮਿਲ ਸਕਦੇ ਨੇ, ਜੋ ਕਿ ਸਬਜ਼ੀਆਂ ਵਾਲੇ ਕਿਸਾਨਾਂ ਦੇ ਲਈ ਚਿੰਤਾ ਦਾ ਵਿਸ਼ਾ ਬਣ ਸਕਦੇ ਨੇ। ਫਿਲਹਾਲ ਅਗਰ ਗੱਲ ਕੀਤੀ ਜਾਵੇ, ਠੰਡ ਦਾ ਮਾਹੌਲ ਠੀਕ ਠਾਕ ਹੈ, ਮੌਸਮ ਵੀ ਠੀਕ ਹੈ, ਕੋਈ ਬੱਦਲਬਾਈ ਜਾਂ ਮੀਂਹ ਦੀ ਸੰਭਾਵਨਾ ਨਹੀਂ ਹੈ। ਕਿਸਾਨ ਵੀਰ ਜਿਹੜੇ ਖਾਦ ਵਗੈਰਾ ਲਗਾ ਰਹੇ ਨੇ, ਸਪਰੇਹਾਂ ਕਰ ਰਹੇ ਨੇ, ਉਹਨਾਂ ਲਈ ਤਾਂ ਮੌਸਮ ਠੀਕ ਠਾਕ ਬਣਿਆ ਹੋਇਆ ਹੈ, ਪਰ ਸਬਜ਼ੀ ਵਾਲੇ ਕਿਸਾਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਬਣਦੀ ਹੈ ਇਸ ਸਮੇਂ, ਕਿਉਂਕਿ ਕੋਹਰਾ ਅਗਰ ਪੈਂਦਾ ਹੈ ਤਾਂ ਸਬਜ਼ੀਆਂ ਦੀ ਫਸਲ ਜਿਹੜੀ ਉਹ ਖਰਾਬ ਹੋ ਸਕਦੀ ਹੈ। ਅਜਿਹੇ ਦੇ ਵਿੱਚ ਆਪਣੀ ਸਬਜ਼ੀ ਨੂੰ ਲਗਾਤਾਰ ਚੈੱਕ ਕਰਦੇ ਰਹੋ, ਸਬਜ਼ੀ ਦੀ ਫਸਲ ਨੂੰ, ਬੂਟਿਆਂ ਨੂੰ ਕਿਸੇ ਤਰੀਕੇ ਦੇ ਕੀੜੇ ਜਾਂ ਫੰਗਸ ਤੋਂ, ਜਾਂ ਤੁਸੀਂ ਅਗਰ ਕੋਹਰੇ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਸਦਾ ਪਰਹੇਜ਼ ਕਰ ਲਓ ਹੁਣੇ, ਕਿਉਂਕਿ ਆਉਂਦੇ 2 ਤੋਂ 3 ਦਿਨਾਂ ਦੇ ਵਿੱਚ ਸਾਨੂੰ ਕੋਹਰੇ ਦੇ ਹਾਲਾਤ ਵੀ ਪੰਜਾਬ ਵਿੱਚ ਬਣਦੇ ਦਿਖਾਈ ਦੇ ਸਕਦੇ ਨੇ। ਰਾਤ ਦੇ ਮੌਸਮ ਦੀ ਓਵਰਆਲ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਠਾਕ ਹੈ, ਤਾਪਮਾਨ ਘਟੇ ਹੋਏ ਦਿਖਾਈ ਦੇਣਗੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਵੇਂ ਦਾ ਹੈ, ਤੁਹਾਡੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਕੀ ਹੈ। ਚੈਨਲ ਤੇ ਨਵੇਂ ਹੋ ਤਾਂ YouTube ਵਾਲੇ ਫਾਰਮਰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਜਾਣਕਾਰੀ ਲੈ ਕੇ ਆਪਣੇ ਕੰਮ ਦੇ ਵਿੱਚ ਲਾਹੇਵੰਦ ਹੋ ਸਕੋ। ਇਹ ਸੀ ਜੀ ਅਪਡੇਟ ਮੌਸਮ ਦੀ ਅੱਜ ਰਾਤ ਦੀ। ਅਗਲੀ ਜਾਣਕਾਰੀ ਲੈ ਕੇ ਮੌਸਮ ਦੀ ਕੀ ਅਪਡੇਟ ਆਉਂਦੀ ਹੈ, ਚੈਨਲ ਦੇ ਉੱਪਰ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।